ਹੈ ਕਿਹੜੀ ਗੱਡੀ? ਇਹਨੇ ਨੰਬਰ ਪਲੇਟ ਲਾਇਆ, ਉਹ ਲਾਇਆ ਨਾ ਉੱਤਰ ਜਿਆ।
ਤਾਂ Kharar 'ਚ ਹਿਮਾਚਲ ਦੀ ਬੱਸ ਦੇ ਉੱਤੇ ਜੋ ਹਮਲਾ ਕੀਤਾ ਗਿਆ, ਉਸ ਦੀ ਇਹ LIVE ਵੀਡੀਓ ਸਾਹਮਣੇ ਆ ਗਈ ਹੈ, ਜਿੱਥੇ ਵੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਜਦੋਂ ਬੀਤੀ ਰਾਤ ਹਿਮਾਚਲ ਦੀ ਬੱਸ ਨੂੰ Kharar ਦੇ ਵਿੱਚ ਰੋਕਿਆ ਜਾਂਦਾ ਹੈ ਤਾਂ ਜੋ ਕਾਰ ਸਵਾਰ ਦੋ ਨੌਜਵਾਨ ਹੁੰਦੇ ਨੇ, ਆਂਦੇ ਨੇ ਤੇ ਡੰਡਿਆਂ ਦੇ ਨਾਲ ਜੋ ਬੱਸ ਹੁੰਦੀ ਹੈ ਉਸ ਤੇ ਹਮਲਾ ਕਰ ਦਿੰਦੇ ਨੇ, ਉਸ ਦੇ ਸ਼ੀਸ਼ੇ ਭੰਨਦੇ ਨੇ। ਜੋ ਸਵਾਰੀਆਂ ਇਸ ਬੱਸ ਦੇ ਵਿੱਚ ਮੌਜੂਦ ਹੁੰਦੀਆਂ ਨੇ ਉਹ ਘਬਰਾ ਜਾਂਦੀਆਂ ਨੇ, ਚੀਕਾਂ ਮਾਰਨ ਲੱਗ ਪੈਂਦੀਆਂ ਨੇ। ਤਾਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ, ਹਮਲੇ ਦੀ ਇਹ LIVE ਵੀਡੀਓ ਦੱਸੀ ਜਾ ਰਹੀ ਹੈ, ਜਿਸ ਨੂੰ ਬੱਸ ਦੇ ਵਿੱਚ ਬੈਠੇ ਇੱਕ ਸਵਾਰੀ ਦੇ ਵੱਲੋਂ ਬਣਾਇਆ ਜਾਂਦਾ ਹੈ। ਕਿਸ ਤਰੀਕੇ ਦੇ ਨਾਲ ਇੱਕ ਕਾਰ ਸਵਾਰ ਹਿਮਾਚਲ ਦੀ ਬੱਸ ਨੂੰ ਹੱਥ ਦੇ ਕੇ ਰੋਕਦੇ ਨੇ, ਡਰਾਈਵਰ ਦੇ ਵੱਲੋਂ ਬੱਸ ਨੂੰ ਰੋਕਿਆ ਜਾਂਦਾ ਹੈ ਤੇ ਇਸੇ ਦਰਮਿਆਨ ਅਚਾਨਕ ਡੰਡਿਆਂ ਦੇ ਨਾਲ ਇਹ ਜੋ ਲੋਕ ਕਾਰ ਦੇ ਵਿੱਚ ਹੁੰਦੇ ਨੇ, ਇਹਨਾਂ ਦੇ ਵੱਲੋਂ ਧਾਵਾ ਬੋਲ ਦਿੱਤਾ ਜਾਂਦਾ ਹੈ ਬੱਸ ਦੇ ਉੱਤੇ। ਜੋ ਬੱਸ ਦੇ ਵਿੱਚ ਸਵਾਰੀਆਂ ਹੁੰਦੀਆਂ ਨੇ ਉਹ ਡਰ ਜਾਂਦੀਆਂ ਨੇ। ਤਾਂ ਲਗਾਤਾਰ ਜੋ ਮਾਮਲਾ ਹੈ ਉਹ ਭਖਦਾ ਜਾ ਰਿਹਾ ਹੈ। ਹਿਮਾਚਲ ਦੀ ਗੱਡੀਆਂ ਦੇ ਸਟਿੱਕਰ ਲਗਾਏ ਜਾ ਰਹੇ ਨੇ ਤੇ ਹੁਣ ਹਿਮਾਚਲ ਦੀ ਬੱਸ ਤੇ ਹਮਲਾ ਕੀਤਾ ਗਿਆ। Kharar ਦੀਆਂ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਦੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ, ਜਿੱਥੇ ਜਦੋਂ ਹਮਲਾ ਕੀਤਾ ਗਿਆ ਅਤੇ ਹਮਲੇ ਤੋਂ ਬਾਅਦ ਕਿਸ ਤਰੀਕੇ ਦੇ ਨਾਲ ਬੱਸ ਦੀ ਹਾਲਤ ਹੈ, ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ Kharar ਦੀ ਇਹ ਤਸਵੀਰਾਂ ਨੇ, ਜਿੱਥੇ ਅਚਾਨਕ ਕੱਲ ਦੋ ਕਾਰ ਸਵਾਰ ਨੌਜਵਾਨਾਂ ਦੇ ਵੱਲੋਂ ਬੱਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਡੰਡਿਆਂ ਦੇ ਨਾਲ ਬੱਸ ਦੀ ਭੰਨਤੋੜ ਕੀਤੀ ਜਾਂਦੀ ਹੈ। ਜੋ ਡਰਾਈਵਰ ਹੁੰਦਾ ਹੈ, ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਾਰ ਸਵਾਰਾਂ ਦੇ ਵੱਲੋਂ ਪਹਿਲਾਂ ਗੱਡੀ ਨੂੰ ਰੋਕਿਆ ਜਾਂਦਾ ਹੈ, ਫਿਰ ਬੱਸ ਨੂੰ ਇਸ਼ਾਰਾ ਕੀਤਾ ਜਾਂਦਾ ਹੈ ਤੇ ਅਚਾਨਕ ਉਹ ਡੰਡਿਆਂ ਦੇ ਨਾਲ ਇਸ ਤੇ ਹਮਲਾ ਕਰ ਦਿੰਦੇ। ਅਲਟੋ ਕਾਰ ਦੇ ਵਿੱਚ ਇਹ ਨੌਜਵਾਨ ਸਵਾਰ ਸਨ, ਜਿਨ੍ਹਾਂ ਨੇ ਮੂੰਹ ਬੰਨੇ ਹੋਏ ਸੀ ਤੇ ਇਹਨਾਂ ਦੀ ਜੋ ਗੱਡੀ ਦਾ ਨੰਬਰ ਪਲੇਟ ਸੀ ਉਹ ਉਸ ਤੇ ਸਟਿੱਕਰ ਲੱਗਾ ਹੋਇਆ ਸੀ, ਤਾਂ ਜੋ ਗੱਡੀ ਦੇ ਪਛਾਣ ਨਾ ਹੋ ਸਕੇ। ਤਾਂ ਕਿਸ ਤਰੀਕੇ ਦੇ ਨਾਲ ਹਾਲਾਤ ਬਣ ਗਏ, ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਤਾਂ ਬੱਸ ਦੇ ਵਿੱਚ ਕਰੀਬ ਚੌਵੀ ਸਵਾਰੀਆਂ ਬੈਠੀਆਂ ਹੋਈਆਂ ਸਨ ਤੇ ਇਸੇ ਦਰਮਿਆਨ ਅਚਾਨਕ ਇਹ ਹਮਲਾ ਕਰ ਦਿੰਦੇ ਨੇ। ਗਨੀਮਤ ਰਹੀ ਕਿ ਕਿਸੇ ਵੀ ਸਵਾਰੀ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਬੱਸ ਦਾ ਕਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਤੁਸੀਂ ਸਾਫ਼ ਤੌਰ ਤੇ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਤਾਂ ਲਗਾਤਾਰ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਵਾਲਾ ਝੰਡਾ ਜਦੋਂ ਖੋਇਆ ਗਿਆ ਤੇ ਇਹ ਮਾਮਲਾ ਹੁਣ ਤੂਲ ਫੜਦਾ ਜਾ ਰਿਹਾ ਹੈ, ਜਿਸ ਕਾਰਨ ਵਿਰੋਧ ਵੀ ਲਗਾਤਾਰ ਹੋ ਰਿਹਾ ਹੈ। ਸਿਆਸੀ ਗਲਿਆਰੇ ਦੇ ਵਿੱਚ ਵੀ ਇਸ ਦੀ ਚਰਚਾ ਛਿੜੀ ਹੋਈ ਹੈ। ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਵਾਲੇ ਝੰਡੇ ਨੂੰ ਹਿਮਾਚਲ ਪ੍ਰਦੇਸ਼ ਦੇ ਵਿੱਚ ਜਦੋਂ Punjab ਤੋਂ ਮਨੀਕਰਨ ਜਾ ਰਹੇ ਨੌਜਵਾਨਾਂ ਤੋਂ ਕਥਿਤ ਤੌਰ ਤੇ ਖੋਇਆ ਗਿਆ ਤੇ ਇਹ ਮਾਮਲਾ ਹੁਣ ਸਿਆਸੀ ਮੁੱਦਾ ਬਣ ਚੁੱਕਿਆ ਹੈ। ਹਿਮਾਚਲ ਪ੍ਰਦੇਸ਼ ਦੀ ਵਿਧਾਨ ਸਭਾ ਦੇ ਵਿੱਚ ਵੀ ਇਹ ਮੁੱਦਾ ਉੱਠਿਆ। ਦੱਸਦੇ ਕਿ ਕੁਝ ਦਿਨ ਪਹਿਲਾਂ Punjab ਤੋਂ ਕੁਝ ਨੌਜਵਾਨ ਮਨੀਕਰਨ ਮੋਟਰਸਾਈਕਲਾਂ ਤੇ ਜਾ ਰਹੇ ਸਨ, ਜਿਨ੍ਹਾਂ ਨੂੰ ਸਥਾਨਕ ਲੋਕਾਂ ਦੇ ਵੱਲੋਂ ਹਿਮਾਚਲ ਦੇ ਵਿੱਚ ਰੋਕਿਆ ਜਾਂਦਾ ਹੈ ਤੇ ਇਸੇ ਦਰਮਿਆਨ ਹੰਗਾਮਾ ਹੋ ਜਾਂਦਾ ਹੈ। ਤੇ ਜੋ ਇਹ ਹੰਗਾਮਾ ਹੁੰਦਾ ਹੈ, ਇਸ ਦੀ ਵੀਡੀਓ ਵੀ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੁੰਦੀ ਹੈ। ਤੇ ਹੁਣ ਜਿੱਥੇ ਵਿਧਾਨ ਸਭਾ ਹਿਮਾਚਲ ਦੇ ਵਿੱਚ ਇਸ ਦੀ ਚਰਚਾ ਛਿੜੀ, ਜੈਰਾਮ ਠਾਕੁਰ ਦੇ ਵੱਲੋਂ ਇਸ ਪੂਰੀ ਕਾਰਵਾਈ ਤੇ ਐਕਸ਼ਨ ਦੀ ਮੰਗ ਕੀਤੀ ਗਈ, ਉੱਥੇ ਹੀ ਹੁਣ ਇਹ ਤਸਵੀਰ ਸਾਹਮਣੇ ਆਈ ਹੈ। ਬੀਤੇ ਰਾਤ ਦੀ ਤਸਵੀਰ ਹੈ ਜਦੋਂ Kharar ਦੇ ਵਿੱਚ ਹਿਮਾਚਲ ਨੰਬਰ ਦੀ ਇਹ ਬੱਸ ਸੀ, ਹਿਮਾਚਲ ਰੋਡਵੇਜ਼ ਦੀ ਬੱਸ ਸੀ, ਜਿਸ ਤੇ ਹਮਲਾ ਕਰ ਦਿੱਤਾ ਜਾਂਦਾ ਹੈ। ਹਿਮਾਚਲ ਦੀ ਘਟਨਾ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਤਾਂ ਤੁਸੀਂ ਸਾਫ਼ ਤੌਰ ਤੇ ਤਸਵੀਰ ਦੇਖ ਸਕਦੇ ਹੋ, ਇੱਕ ਹਮਲੇ ਦੀ ਵੀਡੀਓ ਹੈ ਜਿੱਥੇ ਕਾਰ ਸਵਾਰਾਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ ਤੇ ਹਮਲੇ ਤੋਂ ਬਾਅਦ ਦੀ ਇੱਕ ਵੀਡੀਓ ਹੈ ਜਿੱਥੇ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਦੇ ਨਾਲ ਬੱਸ ਦੇ ਸ਼ੀਸ਼ੇ ਭੰਨੇ ਹੋਏ ਨੇ, ਲੋਕ ਉੱਥੇ ਮੌਜੂਦ ਨੇ, ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ। ਪੁਲਿਸ ਦੇ ਵੱਲੋਂ ਵੀ ਸਾਫ਼ ਤੌਰ ਤੇ ਕਿਹਾ ਗਿਆ ਕਿ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ ਉਹਨਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਤਾਂ ਪਹਿਲਾਂ ਤੁਹਾਨੂੰ ਉਹ ਤਸਵੀਰ ਦਿਖਾਉਂਦੇ ਆ ਜਿੱਥੇ ਬੱਸ ਦੀ ਚੰਗੀ ਤਰੀਕੇ ਦੇ ਨਾਲ ਭੰਨ ਤੋੜ ਕੀਤੀ ਗਈ ਹੈ। ਹਿਮਾਚਲ ਨੰਬਰ ਦੀ ਇਹ ਬੱਸ ਸੀ, Punjab ਹਿਮਾਚਲ ਰੋਡਵੇਜ਼ ਬੱਸ ਸੀ, ਜਿਸ ਤੇ ਧਾਵਾ ਬੋਲਿਆ ਗਿਆ, ਸਵਾਰੀਆਂ ਨੂੰ ਡਰਾਇਆ ਗਿਆ, ਕਿਸ ਤਰੀਕੇ ਦੇ ਨਾਲ ਡੰਡਿਆਂ ਦੇ ਨਾਲ ਹਮਲਾ ਕੀਤਾ ਗਿਆ। ਤਾਂ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੀ ਕੁਝ ਕਹਿਣਾ ਹੈ, ਪਹਿਲਾਂ ਉਹ ਸੁਣਦੇ ਹਾਂ।
ਅੱਜ ਸ਼ਾਮ ਨੂੰ Kharar ਫਲਾਈਓਵਰ ਦੇ ਲਾਗੇ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਹਿਮਾਚਲ ਰੋਡਵੇਜ਼ ਦੀ ਬੱਸ ਨੂੰ ਰੋਕ ਕੇ ਸ਼ੀਸ਼ਿਆਂ ਦੀ ਭੰਨਤੋੜ ਕੀਤੀ ਗਈ। ਇਨਫੋਰਮੇਸ਼ਨ ਮਿਲਦੇ ਸਾਰ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਤੇ ਮੌਕੇ ਤੇ ਪਹੁੰਚ ਕੇ ਪੈਸੇਂਜਰ, ਕੰਡਕਟਰ ਤੇ ਡਰਾਈਵਰ ਦੀ ਜਿਹੜੀ ਸੇਫਟੀ ਇੰਸ਼ੋਰ ਕੀਤੀ ਗਈ ਤੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਆਰੰਭ ਕੀਤੀ ਗਈ ਅਤੇ ਦੋਸ਼ੀਆਂ ਨੂੰ ਜਲਦੀ ਜਿਹੜਾ ਕਾਬੂ ਕਰ ਲਿਆ ਜਾਏਗਾ। ਇਸ ਦੇ ਨਾਲ ਹੀ ਮੇਰੀ ਤੁਹਾਡੇ ਮਾਧਿਅਮ ਰਾਹੀਂ ਅਪੀਲ ਹੈ ਕਿ ਕੋਈ ਵੀ ਕਾਨੂੰਨ ਆਪਣੇ ਹੱਥ ਵਿੱਚ ਨਾ ਲਵੇ, ਅਮਨ ਸ਼ਾਂਤੀ ਨੂੰ ਬਰਕਰਾਰ ਰੱਖਿਆ ਜਾਵੇ ਅਤੇ ਜੇਕਰ ਕੋਈ ਵਿਅਕਤੀ ਅਜਿਹੀ ਗਤੀਵਿਧੀ ਨੂੰ ਅੰਜਾਮ ਦਿੰਦਾ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਤਾਂ ਇਹ ਦੋ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਜਿੱਥੇ ਇਹ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ, ਜਿਸ ਕਰਕੇ ਹੁਣ ਇਹ ਪੂਰਾ ਮਾਮਲਾ ਤੂਲ ਫੜਦਾ ਜਾ ਰਿਹਾ। ਸਿਆਸੀ ਗਲਿਆਰੇ ਦੇ ਵਿੱਚ ਚਰਚਾ ਛਿੜੀ ਹੋਈ ਹੈ। ਪਹਿਲੀ ਵਿੰਡੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹ ਉਸ ਦਿਨ ਦੀ ਵੀਡੀਓ ਹੈ ਜਦੋਂ ਮਨੀਕਰਨ ਸਾਹਿਬ ਜਾ ਰਹੇ ਸੀ ਨੌਜਵਾਨ ਮੋਟਰਸਾਈਕਲਾਂ ਤੇ, ਇਹਨਾਂ ਨੇ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤਸਵੀਰ ਵਾਲੇ ਝੰਡੇ ਲਗਾਏ ਹੋਏ ਸਨ ਤੇ ਇਸੇ ਦਰਮਿਆਨ ਕੁੱਲੂ ਦੇ ਸਥਾਨਕ ਲੋਕਾਂ ਦੇ ਵੱਲੋਂ ਉਹਨਾਂ ਨੂੰ ਰੋਕਿਆ ਗਿਆ, ਇਲਜ਼ਾਮ ਲੱਗੇ ਕਿ ਬਦਤਮੀਜ਼ੀ ਕੀਤੀ ਗਈ। ਖਿੱਚਧੂਹ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋਈ। ਤੇ ਦੂਸਰੀ ਤਸਵੀਰ ਉਹ ਹੈ ਹੁਸ਼ਿਆਰਪੁਰ ਦੀ, ਜਿੱਥੇ ਬੀਤੇ ਦਿਨ ਦਲ ਖਾਲਸਾ ਦੇ ਮੈਂਬਰ ਅਤੇ ਕੁਝ ਹੋਰ ਨੌਜਵਾਨਾਂ ਦੇ ਵੱਲੋਂ ਹਿਮਾਚਲ ਦੀਆਂ ਬੱਸਾਂ ਤੇ ਕਾਰਾਂ ਨੂੰ ਰੋਕਿਆ ਗਿਆ, ਜਿਸ ਤੇ ਭਿੰਡਰਾਂ ਵਾਲਿਆਂ ਦੇ ਸਟੀਕਰ ਲਗਾਏ ਗਏ, ਉਹਨਾਂ ਦੇ ਪੋਸਟਰ ਲਗਾਏ ਗਏ। ਨਾਲ ਦੀ ਨਾਲ ਐਲਾਨ ਵੀ ਕੀਤਾ ਗਿਆ ਕਿ ਉੱਨੀ ਅਪ੍ਰੈਲ ਨੂੰ ਚਿੰਤਪੁਰਨੀ ਰੋਡ ਹਿਮਾਚਲ ਨੂੰ ਜਾਂਦੇ ਰਾਹ ਤੇ ਇਕੱਠ ਕੀਤਾ ਜਾਵੇਗਾ। ਤੇ ਇਹ ਦੋ ਤਸਵੀਰਾਂ ਨੇ ਜਿੱਥੋਂ ਪੂਰਾ ਵਿਵਾਦ ਸ਼ੁਰੂ ਹੁੰਦਾ ਹੈ। ਮਨੀਕਰਨ ਸਾਹਿਬ ਜਾ ਰਹੇ ਸਨ ਨੌਜਵਾਨ, ਜਿਨ੍ਹਾਂ ਨੇ ਮੋਟਰਸਾਈਕਲਾਂ ਤੇ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਤਸਵੀਰ ਵਾਲੇ ਝੰਡੇ ਲਗਾਏ ਹੋਏ ਸਨ। ਜਦੋਂ ਹਿਮਾਚਲ ਦੇ ਵਿੱਚ ਪਹੁੰਚੇ ਤਾਂ ਲੋਕਾਂ ਦੇ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ ਤੇ ਇਸੇ ਦਰਮਿਆਨ ਇਹ ਪੂਰਾ ਮਾਮਲਾ ਤੂਲ ਫੜਦਾ ਜਾ ਰਿਹਾ ਹੈ ਤੇ ਕੱਲ Punjab ਦੇ ਵਿੱਚ ਵੀ ਜੋ ਹਿਮਾਚਲ ਦੀਆਂ ਗੱਡੀਆਂ ਆ ਰਹੀਆਂ ਸਨ, ਉਹਨਾਂ ਤੇ ਜਰਨੈਲ ਪ- ਅ, ਜੋ ਸੰਤ ਜਰਨੈਲ ਭਿੰਡਰਾਂਵਾਲੇ ਨੇ, ਉਹਨਾਂ ਦੀ ਤਸਵੀਰ ਲਗਾਈ ਗਈ। ਤਾਂ ਕਿਸ ਤਰੀਕੇ ਦੇ ਨਾਲ ਹੰਗਾਮਾ ਹੋ ਰਿਹਾ ਹੈ, ਤੁਸੀਂ ਦੇਖ ਸਕਦੇ ਹੋ।
वो आदमी आए, अल्टो कार गाड़ी खड़ी थी, उन्होंने हाथ दिया गाड़ी को, मैंने गाड़ी रोकी। जिस जिस टाइम गाड़ी रोक दी उस टाइम डंडे चलाना शुरू कर दिए जी उन्होंने।
ਅੱਛਾ।
पहले आगे के शीशा तोड़ा, फिर पीछे के सभी शीशे तोड़े, फिर फटाफट भाग गए अल्टो कार में।
ਸਵਾਰੀਆਂ ਦਾ ਕੋਈ ਨੁਕਸਾਨ ਤਾਂ ਨਹੀਂ ਹੋਇਆ?
सवारियां का कोई नुकसान नहीं हुआ जी, सवारियां सेफ है।
ਅੱਛਾ।
गाड़ी में कोई बत्तीस सवारियां।
ਤਾਂ ਕਿੰਨੇ ਕੁ ਵਜੇ ਦੀ ਗੱਲ ਹੈ ਔਰ ਇਹ?
ये है
साढ़े सात बीस कल ही पहला
सवा छः बजे चंडीगढ़ से चली जी गाड़ी, आधा घंटा और पौने के सात बजे की बात है, छः पचास की बात है जी।
छः पचास छः पचास
ਉਹਨਾਂ ਨੇ ਮੂੰਹ ਬੰਨੇ ਵੇ ਤੇ?
मुंह बन्ने हुए थे जी। मैंने गाड़ी खड़ी थी, उस पर नंबर प्लेट में टेप लगाई हुई थी।
ਅੱਛਾ, ਠੀਕ ਹੈ।
वीडियो आया है।
हाँ जी, हाँ जी।
ਤੁਹਾਡੇ ਕਿਸੇ ਸਵਾਰੀ ਸੱਟ ਤਾਂ ਨਹੀਂ ਲੱਗੀ?
ਸਵਾਰੀਆਂ ਨੂੰ ਕਿਸੇ ਨੂੰ ਸੱਟ ਨਹੀਂ ਲੱਗੀ, ਸੇਫ ਰਹਿ
सेफ रह गई सवारी, गैलरी च बह गई सवारी।
ਫਿਰ ਸਵਾਰੀ ਦਾ ਕਿਵੇਂ ਅਰੇਂਜ ਕਰਿਆ
ਸਵਾਰੀ ਹੈ ਜੀ।
हमारी दूसरी गाड़ी जाती है यहाँ से चंडीगढ़ ओवल, उसमें गाड़ियाँ सवारी भेज दी हमने।
ਜਿਹੜੇ ਸਵਾਰੀਆਂ ਵਿੱਚ ਬੈਠੇ ਦੀਆਂ? ਠੀਕ।
ਹੈ ਕਿਹੜੀ ਗੱਡੀ? ਇਹਨੇ ਨੰਬਰ ਪਲੇਟ ਲਾਇਆ, ਉਹ ਲਾਇਆ ਨਾ ਉਤਰ ਜਿਆ। ਹੈ ਕਿਹੜੀ ਗੱਡੀ? ਇਹਨੇ ਨੰਬਰ ਪਲੇਟ ਲਾਇਆ, ਉਹ ਲਾਇਆ ਨਾ ਉਤਰ ਜਿਆ।